ਸੋ ਇਹ ਗੱਲ ਮੈਂ ਕਹੀ ਸੀ ਔਰ ਆਉਣ ਵਾਲੇ ਸਮੇਂ 'ਚ।
ਪੰਜਾਬ ਕਾਂਗਰਸ ਦੇ ਨਵੇਂ ਇੰਚਾਰਜ ਦਵਿੰਦਰ ਯਾਦਵ ਨੇ ਪੰਜਾਬ ਦਾ ਦੌਰਾ ਕਰਦਿਆਂ ਸਭ ਤੋਂ ਪਹਿਲਾਂ ਅੰਮ੍ਰਿਤਸਰ ਦੇ ਧਾਰਮਿਕ ਅਸਥਾਨਾਂ ਤੇ ਮੱਥਾ ਟੇਕਿਆ। ਇਸ ਮੌਕੇ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ, ਓਪੀ ਸੋਨੀ ਆਦਿ ਸ਼ਾਮਲ ਸਨ। ਕਾਠਗੜ੍ਹ ਨੇੜੇ ਸਾਹਿਬ ਹੋਟਲ ਵਿਖੇ ਯੂਥ ਕਾਂਗਰਸੀ ਆਗੂ ਚੌਧਰੀ ਦੀਪਕ ਖਟਾਣਾ ਵੱਲੋਂ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ। ਅਦਾਰੇ ਨਾਲ ਗੱਲ ਕਰਦਿਆਂ ਰਾਜਾ ਵੜਿੰਗ ਨੇ ਕੀ ਕਿਹਾ, ਆਓ ਸੁਣਦੇ ਹਾਂ।
ਪਤਾ ਹੋ ਰਿਹਾ ਜੀ ਆਪ ਪਾਰਟੀ ਨਾਲ ਤੁਹਾਡਾ?
ਕਿਹੜਾ ਸਮਝੌਤੇ ਦੀ ਗੱਲ ਕਰਦੇ?
ਆਮ ਆਦਮੀ ਪਾਰਟੀ ਨਾਲ ਲੋਕ ਸਭਾ ਚੋਣਾਂ ਵਿੱਚ।
ਦੇਖੋ ਜੀ, ਆਮ ਆਦਮੀ ਪਾਰਟੀ ਦੇ ਸਮਝੌਤੇ ਦੀ ਕਿਸੇ ਪ੍ਰਕਾਰ ਦੀ ਹਜੇ ਤੱਕ ਸਾਡੇ ਨਾਲ ਹਾਈ ਕਮਾਂਡ ਨੇ ਕੋਈ ਚਰਚਾ ਨਹੀਂ ਕੀਤੀ ਔਰ ਜਦੋਂ ਹਾਈ ਕਮਾਂਡ ਕਿਸੇ ਪ੍ਰਕਾਰ ਦੀ ਚਰਚਾ ਕਰੇਗੀ, ਮੈਨੂੰ ਲੱਗਦਾ ਉਹ ਪੰਜਾਬ ਦੇ ਵਰਕਰਾਂ ਦੀਆਂ ਤਮਾਮ ਜਿਹੜੀਆਂ ਭਾਵਨਾਵਾਂ ਸੁਣੀਆਂ ਜਾਣਗੀਆਂ, ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਸੁਣੀਆਂ ਜਾਣਗੀਆਂ, ਫਿਰ ਕੋਈ ਫੈਸਲਾ ਲਿਆ ਜਾਏਗਾ।
ਜੀ। ਹੂੰ ਹੂੰ ਹੂੰ
ਲੇਕਿਨ ਹਜੇ ਤੱਕ ਸਾਨੂੰ ਕਾਂਗਰਸ ਪਾਰਟੀ ਦੇ ਜਿਹੜੇ ਲੀਡਰ ਸਾਹਿਬਾਨ ਨੇ, ਉਹਨਾਂ ਨੇ ਇਹੀ ਸੰਦੇਸ਼ ਦਿੱਤਾ ਕਿ ਤੁਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਤਿਆਰੀ ਕਰੋ।
ਕਾਂਗਰਸ।
ਸੋ ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਚੁਣਾਵ ਲੜਨ ਦੀ ਤਿਆਰੀ ਨੂੰ ਲੈ ਕੇ ਆਪਦਾ ਕੰਮ ਵਿੱਢਿਆ ਹੋਇਆ ਹੈ। ਸੋ ਜਦੋਂ ਕੋਈ ਗੱਲ ਹੋਏਗੀ ਤਾਂ ਫਿਰ ਤੁਹਾਨੂੰ ਦੱਸਿਆ ਜਾਏਗਾ।
ਤੁਸੀਂ ਪਿੱਛੇ ਜੇ ਤੁਹਾਡੀ ਇੱਕ ਸਟੇਟਮੈਂਟ ਆਈ ਸੀ ਵੀ ਅਸੀਂ ਬਾਈ ਤਰੀਕ ਨੂੰ ਅਯੁੱਧਿਆ ਵਿੱਚ ਪੰਜਾਬ 'ਚ ਬੱਸਾਂ ਲੈ ਕੇ ਪਹੁੰਚ ਰਹੇ ਹਾਂ ਕਾਂਗਰਸ ਪਾਰਟੀ ਵਾਲੇ।
ਮੈਂ ਇਹ ਕਿਹਾ ਸੀ ਵੀ ਰਾਮ ਜੀ ਕੇਵਲ ਬੀਜੇਪੀ ਦੀ ਨਹੀਂ ਹੈ।
ਬਿਲਕੁਲ ਠੀਕ ਹੈ।
ਕਾਂਗਰਸ ਪਾਰਟੀ ਦੇ ਦੇਸ਼ ਦੇ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਜੀ ਨੇ ਰਾਮ ਮੰਦਿਰ ਦੇ ਉਹ ਜਿਹੜੇ ਤਾਲੇ ਗੇਟ ਲੱਗੇ ਹੋਏ ਸੀ, ਉਹ ਖੋਲ੍ਹੇ ਸਨ। ਰਾਮ ਕੇਵਲ ਬੀਜੇਪੀ ਦੀ ਨਹੀਂ ਹੈ। ਉਹ ਠੀਕ ਹੈ, ਆਪਦਾ ਡਰਾਮਾ ਬਚਾ ਰਿਹਾ ਬਣਾਇਆ ਜਾ ਰਿਹਾ। ਸੁਪਰੀਮ ਕੋਰਟ ਨੇ ਫੈਸਲਾ ਕੀਤਾ, ਕਦੇ ਮੋਦੀ ਜੀ ਨੇ ਨਹੀਂ ਕੋਈ ਫੈਸਲਾ ਕੀਤਾ।
ਜੀ।
ਸੋ ਰਾਮ ਜੀ ਸਾਡੇ ਵੀ ਹੈ, ਅਸੀਂ ਵੀ ਬੱਸਾਂ ਲੈ ਕੇ ਉੱਥੇ ਜਾਵਾਂਗੇ, ਜਾ ਸਕਦੇ ਹਾਂ। ਸੋ ਇਹ ਗੱਲ ਮੈਂ ਕਹੀ ਸੀ ਔਰ ਆਉਣ ਵਾਲੇ ਸਮੇਂ 'ਚ ਜਦੋਂ ਰਾਮ ਜੀ ਦੀ ਕਿਰਪਾ ਹੋਣੀ ਹੈ, ਕਿਉਂਕਿ ਉਹਨਾਂ ਦੇ ਦਰਸ਼ਨ ਐਵੇਂ ਨਹੀਂ ਕੀਤੇ ਜਾ ਸਕਦੇ।
ਜੀ।
ਜਿਹਨੂੰ ਸਾਦੇ ਆ ਫਿਰ ਰਾਮ ਜੀ ਉਹ ਆਉਂਦੇ।
ਅੱਛਾ ਜੀ।
ਪਰਮਾਤਮਾ ਰਾਮ ਜੀ ਕਿਰਪਾ ਕਰਨ ਤੇ ਅਸੀਂ ਸਾਰੇ ਜਾਣੇ ਪੰਜਾਬ ਦੇ ਲੋਕਾਂ ਨੂੰ ਲੈ ਕੇ ਜਾਈਏ।
ਜਾ ਰਹੇ ਹੋ।
Punjabi Station ਦੀ ਵਿਸ਼ੇਸ਼ ਰਿਪੋਰਟ।
ਸੋ ਇਹ ਗੱਲ ਮੈਂ ਕਹੀ ਸੀ ਔਰ ਆਉਣ ਵਾਲੇ ਸਮੇਂ 'ਚ।
ਪੰਜਾਬ ਕਾਂਗਰਸ ਦੇ ਨਵੇਂ ਇੰਚਾਰਜ ਦਵਿੰਦਰ ਯਾਦਵ ਨੇ ਪੰਜਾਬ ਦਾ ਦੌਰਾ ਕਰਦਿਆਂ ਸਭ ਤੋਂ ਪਹਿਲਾਂ ਅੰਮ੍ਰਿਤਸਰ ਦੇ ਧਾਰਮਿਕ ਅਸਥਾਨਾਂ ਤੇ ਮੱਥਾ ਟੇਕਿਆ। ਇਸ ਮੌਕੇ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ, ਓਪੀ ਸੋਨੀ ਆਦਿ ਸ਼ਾਮਲ ਸਨ। ਕਾਠਗੜ੍ਹ ਨੇੜੇ ਸਾਹਿਬ ਹੋਟਲ ਵਿਖੇ ਯੂਥ ਕਾਂਗਰਸੀ ਆਗੂ ਚੌਧਰੀ ਦੀਪਕ ਖਟਾਣਾ ਵੱਲੋਂ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ। ਅਦਾਰੇ ਨਾਲ ਗੱਲ ਕਰਦਿਆਂ ਰਾਜਾ ਵੜਿੰਗ ਨੇ ਕੀ ਕਿਹਾ, ਆਓ ਸੁਣਦੇ ਹਾਂ।
ਪਤਾ ਹੋ ਰਿਹਾ ਜੀ ਆਪ ਪਾਰਟੀ ਨਾਲ ਤੁਹਾਡਾ?
ਕਿਹੜਾ ਸਮਝੌਤੇ ਦੀ ਗੱਲ ਕਰਦੇ?
ਆਮ ਆਦਮੀ ਪਾਰਟੀ ਨਾਲ ਲੋਕ ਸਭਾ ਚੋਣਾਂ ਵਿੱਚ।
ਦੇਖੋ ਜੀ, ਆਮ ਆਦਮੀ ਪਾਰਟੀ ਦੇ ਸਮਝੌਤੇ ਦੀ ਕਿਸੇ ਪ੍ਰਕਾਰ ਦੀ ਹਜੇ ਤੱਕ ਸਾਡੇ ਨਾਲ ਹਾਈ ਕਮਾਂਡ ਨੇ ਕੋਈ ਚਰਚਾ ਨਹੀਂ ਕੀਤੀ ਔਰ ਜਦੋਂ ਹਾਈ ਕਮਾਂਡ ਕਿਸੇ ਪ੍ਰਕਾਰ ਦੀ ਚਰਚਾ ਕਰੇਗੀ, ਮੈਨੂੰ ਲੱਗਦਾ ਉਹ ਪੰਜਾਬ ਦੇ ਵਰਕਰਾਂ ਦੀਆਂ ਤਮਾਮ ਜਿਹੜੀਆਂ ਭਾਵਨਾਵਾਂ ਸੁਣੀਆਂ ਜਾਣਗੀਆਂ, ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਸੁਣੀਆਂ ਜਾਣਗੀਆਂ, ਫਿਰ ਕੋਈ ਫੈਸਲਾ ਲਿਆ ਜਾਏਗਾ।
ਜੀ। ਹੂੰ ਹੂੰ ਹੂੰ
ਲੇਕਿਨ ਹਜੇ ਤੱਕ ਸਾਨੂੰ ਕਾਂਗਰਸ ਪਾਰਟੀ ਦੇ ਜਿਹੜੇ ਲੀਡਰ ਸਾਹਿਬਾਨ ਨੇ, ਉਹਨਾਂ ਨੇ ਇਹੀ ਸੰਦੇਸ਼ ਦਿੱਤਾ ਕਿ ਤੁਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਤਿਆਰੀ ਕਰੋ।
ਹੂੰ ਕਾਂਗਰਸ।
ਸੋ ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਚੁਣਾਵ ਲੜਨ ਦੀ ਤਿਆਰੀ ਨੂੰ ਲੈ ਕੇ ਆਪਦਾ ਕੰਮ ਵਿੱਢਿਆ ਹੋਇਆ। ਸੋ ਜਦੋਂ ਕੋਈ ਗੱਲ ਹੋਏਗੀ ਤਾਂ ਫਿਰ ਤੁਹਾਨੂੰ ਦੱਸਿਆ ਜਾਏਗਾ।
ਤੁਸੀਂ ਪਿੱਛੇ ਜੇ ਤੁਹਾਡੀ ਇੱਕ ਸਟੇਟਮੈਂਟ ਆਈ ਸੀ ਵੀ ਅਸੀਂ ਬਾਈ ਤਰੀਕ ਨੂੰ ਅਯੁੱਧਿਆ ਵਿੱਚ ਪੰਜਾਬ 'ਚ ਬੱਸਾਂ ਲੈ ਕੇ ਪਹੁੰਚ ਰਹੇ ਹਾਂ ਕਾਂਗਰਸ ਪਾਰਟੀ ਵਾਲੇ।
ਮੈਂ ਇਹ ਕਿਹਾ ਸੀ ਵੀ ਰਾਮ ਜੀ ਕੇਵਲ ਬੀਜੇਪੀ ਦੀ ਨਹੀਂ ਹੈ, ਕਾਂਗਰਸ ਪਾਰਟੀ ਦੇ ਦੇਸ਼ ਦੇ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਜੀ ਨੇ ਰਾਮ ਮੰਦਿਰ ਦੇ ਉਹ ਜਿਹੜੇ ਤਾਲੇ ਗੇਟ ਲੱਗੇ ਹੋਏ ਸੀ, ਉਹ ਖੋਲ੍ਹੇ ਸਨ।
ਬਿਲਕੁਲ ਠੀਕ ਹੈ।
ਰਾਮ ਕੇਵਲ ਬੀਜੇਪੀ ਦੀ ਨਹੀਂ ਹੈ, ਉਹ ਠੀਕ ਹੈ ਆਪਦਾ ਡਰਾਮਾ ਬਚਾ ਰਿਹਾ, ਬਣਾਇਆ ਜਾ ਰਿਹਾ। ਸੁਪਰੀਮ ਕੋਰਟ ਨੇ ਫੈਸਲਾ ਕੀਤਾ, ਕਦੇ ਮੋਦੀ ਜੀ ਨੇ ਨਹੀਂ ਕੋਈ ਫੈਸਲਾ ਕੀਤਾ।
ਜੀ।
ਸੋ ਰਾਮ ਜੀ ਸਾਡੇ ਵੀ ਹੈ, ਅਸੀਂ ਵੀ ਬੱਸਾਂ ਲੈ ਕੇ ਉੱਥੇ ਜਾਵਾਂਗੇ, ਜਾ ਸਕਦੇ ਹਾਂ। ਸੋ ਇਹ ਗੱਲ ਮੈਂ ਕਹੀ ਸੀ ਔਰ ਆਉਣ ਵਾਲੇ ਸਮੇਂ 'ਚ ਜਦੋਂ ਰਾਮ ਜੀ ਦੀ ਕਿਰਪਾ ਹੋਣੀ ਹੈ, ਕਿਉਂਕਿ ਉਹਨਾਂ ਦੇ ਦਰਸ਼ਨ ਐਵੇਂ ਨਹੀਂ ਕੀਤੇ ਜਾ ਸਕਦੇ, ਜਿਹਨੂੰ ਸਾਦੇ ਆ ਫਿਰ ਰਾਮ ਜੀ ਉਹ ਆਉਂਦੇ।
ਜੀ। ਅੱਛਾ ਜੀ।
ਪਰਮਾਤਮਾ ਰਾਮ ਜੀ ਕਿਰਪਾ ਕਰਨ ਤੇ ਅਸੀਂ ਸਾਰੇ ਜਾਣੇ ਪੰਜਾਬ ਦੇ ਲੋਕਾਂ ਨੂੰ ਲੈ ਕੇ ਜਾਈਏ।
ਜਾ ਰਹੇ ਹੋ।
Punjabi Station ਦੀ ਵਿਸ਼ੇਸ਼ ਰਿਪੋਰਟ।